ਆਪ ਦੇ ਜੰਮਣ ਮਰਨ ਦਾ ਖੇਲ, ਇੱਕ ਸਿੱਖ ਦੀ ਉਪਾਧੀ ਉਸ ਨੂੰ ਮਿਲਦੀ ਹੈ। ਖਾਲਸਾ ਹੈ ਹੀ ਉਹ ਜਿਹੜਾ ਜੰਮਣ ਮਰਨ ਤੋਂ ਰਹਿਤ ਹੁੰਦਾ। ਉਹ ਖਾਲਸਾ ਕਹਾਉਣ ਦੇ ਯੋਗ ਹੈ। ਖਾਲਸਾ ਅਕਾਲ ਪੁਰਖ ਦੀ ਫੌਜ ਹੈ ਤੇ ਅਕਾਲ ਪੁਰਖ ਦੀ ਫੌਜ ਫੌਜ ਕਦੇ ਜੂਨਾਂ 'ਚ ਨਹੀਂ ਜਾਂਦੀ। ਖਾਲਸਾ ਹੋਵੇ ਖੁਦ ਖੁਦਾ, ਉਹ ਖੁਦ ਰੱਬ ਹੈ। ਖਾਲਸਾ ਆਦੇਸ਼ ਕਰਦਾ ਹੈ, ਉਸ ਦੇ ਕੋਲੋਂ ਦੁਨਿਆਵੀ ਰਾਜੇ, ਦੁਨਿਆਵੀ ਲੋਕ ਆ ਕੇ ਰਾਜ ਮੰਗਦੇ ਆ, ਸੁੱਖ ਮੰਗਦੇ ਆ। ਅਸੀਂ ਇੰਨੇ ਉੱਚੇ ਸੁੱਚੇ ਸਾਨੂੰ ਕਿਰਦਾਰ ਦਿੱਤੇ ਹੋਏ ਆ, ਪਰ ਨਾਮ ਜਪ ਤੋਂ ਬਿਨਾਂ, ਗੁਰਬਾਣੀ ਵਿਚਾਰਨ ਤੋਂ ਬਿਨਾਂ, ਖੰਡੇ ਬਾਟੇ ਦੀ ਪੌਲ ਲਏ ਤੋਂ ਬਿਨਾਂ, ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਕਮਾਏ ਤੋਂ ਬਿਨਾਂ, ਸਾਨੂੰ ਤਾਂ ਮਹਾਰਾਜ ਕਹਿੰਦੇ ਆ, ਪਸ਼ੂ ਪ੍ਰੇਤ ਮੁਗਧ ਤੇ ਬੁਰੀ ਤਿਸੇ ਨਾ ਜਾਣੈ ਜਿਹਨੇ ਸਿਰੀ। ਪਸ਼ੂਆਂ ਪ੍ਰੇਤਾਂ ਪੱਥਰਾਂ ਤੋਂ ਵੀ ਮਾੜੇ ਆ। ਸੋ ਗੁਰਮੁਖੋ, ਨਾ ਧਰਮ ਬਦਲਿਆ ਕੁਛ ਹੋਣਾ, ਨਾ ਮੜੀਆਂ ਮਸਾਣੀਆਂ ਤੇ ਆ ਸੋਮ ਵੀਰ ਮੰਗਲਵਾਰ ਜਿਹੜੇ ਮਨਾਉਣੇ ਆ, ਆ ਧਾਗੇ ਮਨਾਉਣੇ ਆ, ਦੀਵੇ ਲਾਉਣੇ ਆ, ਬੋਤਲਾਂ ਚੜਾਉਣੇ ਆ, ਇਹਨਾਂ ਨਾਲ ਕੱਖ ਨਹੀਂ ਹੋਣਾ। ਇਹ ਟਾਕੀਆਂ ਟਾਕੀਆਂ ਸਬੂਤਾ ਕੱਪੜਾ ਲਓ ਗੁਰੂ ਸਾਹਿਬ ਤੋਂ। ਉਹ ਕਿਹੜਾ ਕੱਪੜਾ ਹੈ? ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵੇ, ਹੋਰ ਪਹਿਨਣ ਕੀ ਹਮਰੀ ਸਰਦ ਗਈ। ਨਾਮ ਦਾ ਕੱਪੜਾ ਪਾਓ, ਗੁਰੂ ਦੇ ਹੁਕਮ ਦਾ ਕੱਪੜਾ ਪਾਓ। ਮਨ ਨੂੰ ਨਾਮ ਦਾ ਕੱਪੜਾ ਦਿੰਦਾ ਗੁਰੂ ਤੇ ਤਨ ਨੂੰ ਆਪਦਾ ਸੁੰਦਰ ਚੋਲਾ ਦਿੰਦਾ, ਤਨ ਨੂੰ ਆਪਦੇ ਸ਼ਸਤਰ ਦਿੰਦਾ, ਅਸਤਰ ਦਿੰਦਾ। ਕਿਤੇ ਨਹੀਂ ਇਹਨਾਂ ਨੇ ਮਿਲਣਾ। ਜਿਹੜੇ ਆਪ ਪੱਥਰਾਂ ਦੇ ਵਿੱਚ ਵੜੇ ਬੈਠੇ ਆ, ਉਹ ਸਾਨੂੰ ਕਿੱਥੋਂ ਤਾਰਨਗੇ? ਇਸ ਕਰਕੇ ਸਾਡਾ ਗੁਰੂ ਪੂਰੇ ਦਾ ਪੂਰਾ ਖਾਲਸਾ, ਕੋਈ ਇੱਕ ਕਿਸੇ ਜਾਤ ਮਜ਼ਹਬ ਦਾ ਨਹੀਂ, ਚਾਰੇ ਵਰਨਾਂ ਦੇ ਵਿੱਚੋਂ ਖਾਲਸਾ ਪ੍ਰਗਟ ਹੋਇਆ। ਸਾਰੀ ਕਾਇਨਾਤ ਦਾ ਉੱਪਰ ਖਾਲਸਾ ਪੰਥ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸੇ ਇੱਕ ਜਾਤ ਦੇ ਗੁਰੂ ਨਹੀਂ, ਸਾਰੇ ਵਰਨਾਂ ਦੇ, ਚੌ ਵਰਨਾਂ ਦੇ ਗੁਰੂ ਹੈ। ਤੇ ਜਿੱਦਣ ਆਪਾਂ ਮਹਾਰਾਜ ਆਪਾਂ ਮਹਾਰਾਜ ਨੇ ਆਪਾਂ ਨੂੰ ਆਪਦੇ ਨੇੜੇ ਕਰਕੇ ਜਨਮ ਦਿੱਤਾ ਹੋਇਆ ਹੈਗਾ, ਸਾਰਾ ਵਰਲਡ ਜਿੰਨੇ ਵੀ ਕੋਈ ਦੇਸ਼ਾਂ ਵਿਦੇਸ਼ਾਂ ਸਾਰੇ ਆਪਣੇ ਭੈਣ ਭਰਾ ਹੀ ਹੈ। ਉਹ ਵੀ ਗੁਰੂ ਸਾਹਿਬ ਜੀ ਦੇ ਸਿੱਖ ਨੇ, ਪਰ ਵਿਛੜ ਚੁੱਕੇ ਆ। ਗੁਰੂ ਤੋਂ ਉਹਨਾਂ ਨੂੰ ਭੇਤ ਨਹੀਂ ਰਿਹਾ ਵੀ ਸਾਡਾ ਮਾਂ-ਬਾਪ ਕੌਣ ਹੈ। ਤੇ ਆਪਾਂ ਪ੍ਰਚਾਰ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਨਾਮ ਜਪਾਈਏ ਇਸ ਤਰ੍ਹਾਂ ਸਾਰਿਆਂ ਨੂੰ ਇਕੱਠੇ ਕਰਕੇ ਦੁਬਿਧਾ ਦੂਰ ਹੋਵੇ। ਤੇ ਦਿਨਾਂ ਦੇ ਵਿੱਚ ਸਾਡੇ ਕਿੰਨੇ ਸਿੱਖ ਸਿੰਘ ਗੁਰਮੁਖ ਹਰ ਇੱਕ ਚਾਰੇ ਵਰਨਾਂ ਦੇ ਵਿੱਚੋਂ ਪ੍ਰਗਟ ਹੋ ਕੇ ਸ਼ਹੀਦ ਹੋਏ ਆ। ਤੇ ਦੇਖੋ, ਜਿਨ੍ਹਾਂ ਦਾ ਨਾ ਕੋਈ ਸ਼ਹੀਦ, ਨਾ ਕੋਈ ਗੱਲ, ਨਾ ਬਾਤ, ਪਤਾ ਨਹੀਂ ਕਦੋਂ ਬਣੇ ਕਦੋਂ ਨਹੀਂ, ਉਹ ਜੈ ਜੈਕਾਰ ਡੰਕੇ ਵਜਾਈ ਜਾਂਦੇ। ਤੇ ਸਾਡੇ ਕੋਲ ਐਡਾ ਵੱਡਾ ਖਜ਼ਾਨਾ, ਝੰਡਾ ਬਰਦਾਰ ਕੌਮ, ਪੰਥ ਸਾਡੇ, ਤਖਤ ਸਾਡੇ, ਗੁਰਬਾਣੀ ਗੁਰੂ ਸਾਡੇ, ਵਾਹਿਗੁਰੂ ਗੁਰਮੰਤਰ ਦੀ ਤਾਕਤ ਸਾਡੀ, ਜਿੰਦੇ ਅੱਗੇ ਨਾ ਆਦ ਬਿਆਦ, ਨਾ ਕੋਈ ਸ਼ਨੀਵਾਰ, ਨਾ ਵੀਰਵਾਰ, ਨਾ ਕੋਈ ਮੰਗਲ, ਨਾ ਸੂਰਜ, ਨਾ ਸ਼ਨੀ, ਸਾਡੇ ਉੱਤੇ ਕੋਈ ਨਹੀਂ ਕੰਮ ਕਰਦਾ, ਕਿਉਂਕਿ ਸਾਡੇ ਕੋਲ ਗੁਰਮੰਤਰ ਦੀ ਤਾਕਤ ਹੈ, ਬਾਣੀ ਦੇ ਬ੍ਰਹਮ ਗਿਆਨ ਦੀ ਤਾਕਤ ਹੈ, ਖੰਡੇ ਬਾਟੇ ਦੀ ਪੌਲ ਦੀ ਤਾਕਤ ਹੈ। ਤੇ ਮਹਾਰਾਜ ਕਹਿੰਦੇ ਆ, ਸਾਡੇ ਮੇਰੇ ਸਾਧੂਆਂ ਦੀ ਤੇ ਸੇਵਾ ਧਰਮਰਾਜ ਕਰਦਾ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਸੁਰਦੇਵਾ। ਮੇਰਾ ਖਾਲਸਾ ਦੇਵਤਿਆਂ ਨੂੰ ਨਹੀਂ ਪੂਜਦਾ, ਦੇਵਤੇ ਮੇਰੇ ਖਾਲਸੇ ਦੀ ਜੈ ਜੈਕਾਰ ਕਰਦੇ ਆ ਵੀ ਧੰਨ ਹੈ ਜਿਹੜਾ ਪਰਮਜੋਤ ਦੇ ਸਨਮੁਖ ਹੋਇਆ ਖੜਾ। ਮੇਰੇ ਖਾਲਸੇ ਦੀ ਸੇਵਾ ਧਰਮਰਾਜ ਕਰਦਾ, ਗੁਰਬਾਣੀ ਕਹਿੰਦੀ ਹੈ। ਮੇਰੇ ਸਾਧੂ ਦੀ ਸੇਵਾ, ਮੇਰੇ ਸਾਧੂ ਦੀ ਜੈ ਜੈਕਾਰ ਦੇਵਤੇ ਕਰਦੇ ਆ। ਇਹ ਕਿਹਨੂੰ ਧਿਆਏਗਾ? ਇਹ ਤਾਂ ਖੁਦ ਖੁਦਾ ਹੈ। ਮਹਾਕਾਲ ਰਖਵਾਰ ਹਮਾਰੋ। ਮਹਾਕਾਲ ਕੌਣ ਹੁੰਦਾ ਹੈ? ਜਿਹਨੇ ਕਾਲ ਨੂੰ ਬਣਾ ਕੇ ਖਤਮ ਕਰਨਾ ਹੈ, ਉਹ ਮਹਾਕਾਲ ਸਾਡਾ ਹੈ ਰਖਵਾਰਾ। ਮਹਾਲੋ ਮੈਂ ਕਿੰਕਰ ਥਾਰੋ, ਅਸੀਂ ਉਹਦੇ ਕਿੰਕਰੇ ਹੈ। ਤੇ ਐਸੇ ਕਿੰਕਰੇ ਐ, ਕੀੜਾ ਥਾਪ ਦੇ ਪਾਤਸ਼ਾਹੀ, ਐਡੇ ਕੁ ਕੀੜੇ ਐ, ਇੰਨੇ ਕੁ ਕਿੰਕਰ ਆ ਉਸ ਅਕਾਲ ਪੁਰਖ ਦੇ ਵੀ ਜੇ ਪਾਤਸ਼ਾਹੀ ਦੇ ਦਿੰਦਾ ਨਾ ਜਦੋਂ, ਤਾਂ ਲਸ਼ਕਰ ਕਰੈ ਸੁਆਹ। ਦਸਵੇਂ ਪਾਤਸ਼ਾਹ ਨੇ ਫਿਰ ਲਸ਼ਕਰ ਸੁਆਹ ਕਰਕੇ ਦਿਖਾਏ ਨਹੀਂ? ਚਾਲੀ ਸਿੰਘਾਂ ਦੇ ਨਾਲ ਹੀ ਦੇਖ ਲਓ ਫਿਰ ਕਿੰਨੀਆਂ ਕਿੰਨੀਆਂ ਫੌਜਾਂ ਦੇ ਨਾਲ ਕਿੰਨੀ ਕੁ ਫੌਜ ਸੀ ਮਹਾਰਾਜ ਦੀ, ਤੇ ਵੱਡੇ ਵੱਡੇ ਲਸ਼ਕਰ ਸੁਆਹ ਕਰ ਦਿੱਤੇ। ਤੇ ਅਸੀਂ ਆਪ ਦੀ ਤਾਕਤ ਭੁੱਲ ਗਏ ਹਾਂ। ਬਾਣੀ ਅਸੀਂ ਪੜ੍ਹਦੇ ਨਹੀਂ, ਸਿਮਰਨ ਅਸੀਂ ਕਰਦੇ ਨਹੀਂ, ਸਾਰਾ ਦਿਨ ਮੋਬਾਈਲ ਦੇਖਿਆ, ਫੇਸਬੁੱਕ ਦੇਖੀ, ਟੀਵੀ ਦੇਖਿਆ, ਇਹੋ ਇਹੋ ਜਿਹੇ ਅਸੀਂ ਬਸਤਰ ਪਾਉਂਦੇ ਹਾਂ ਤੇ ਸੰਸਾਰ ਪਾਸੇ ਸਾਡਾ ਧਿਆਨ ਹੋ ਗਿਆ ਤੇ ਸਾਡੀ ਸਾਰੀ ਸ਼ਕਤੀ ਗੁਪਤ ਹੋ ਗਈ ਆ। ਸਾਡੀ ਸਾਰੀ ਸ਼ਕਤੀ ਸ਼ਬਦ ਦੇ ਵਿੱਚ, ਗੁਰਬਾਣੀ ਵਿੱਚ ਪਈ ਹੈ। ਜਾਪ ਸ਼ੁਰੂ ਕਰੋ, ਗੁਰਬਾਣੀ ਨੂੰ ਪੜ੍ਹੋ ਤੇ ਅੰਦਰੋਂ ਵੇਖੋ ਨਾਦ ਦੀ ਤਾਕਤ ਜਾਗਦੀ ਹੈ ਕਿ ਨਹੀਂ। ਜੇ ਨਾਦ ਪ੍ਰਗਟ ਹੋਊਗਾ ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਦੀ ਪੁੱਤ ਬਣਾਂਗੇ। ਜੇ ਨਾਦ ਚੱਲਦਾ ਨਹੀਂ, ਕਾਹਦਾ ਨਾਦੀ ਪੁੱਤ ਹੈ ਅਸੀਂ? ਅੰਦਰੋਂ ਅੰਮ੍ਰਿਤ ਆਊਗਾ ਤੇ ਅਸੀਂ ਕਵਾਂਗੇ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਇੱਕੋ ਹੀ ਅੰਮ੍ਰਿਤ ਹੈ ਸਾਰੀ ਕਾਇਨਾਤ ਦਾ। ਅਸੀਂ ਤਾਂ ਨਾਮ ਜਪ ਜਪ ਕੇ ਕੱਢ ਲਿਆ, ਦੇਵਤਿਆਂ ਸੁਰ ਨਰ ਮੰਜਣਾ ਨੂੰ ਵੀ ਨਹੀਂ ਸੀ ਕੱਢਣਾ ਆਇਆ ਜਿਹੜਾ ਖਾਲਸੇ ਨੇ ਕੱਢ ਲਿਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ। ਸਾਡੇ ਗੁਰੂ ਨੇ ਸਹਿਜ ਸੁਭਾਅ ਹੀ ਸਾਨੂੰ ਵਾਹਿਗੁਰੂ ਗੁਰਮੰਤਰ ਦੇ ਕੇ ਚਾਰੇ ਵਰਨਾਂ ਨੂੰ ਕਹਿੰਦੇ ਲਓ ਵੀ ਜਪ ਲਓ ਤੇ ਕੱਢ ਲਓ। ਉਹ ਅੰਮ੍ਰਿਤ ਪੀਨੇ ਅਸੀਂ ਜਿਹੜਾ ਦੇਵਤਿਆਂ ਨੂੰ, ਮੁਨੀਆਂ ਜਣੀਆਂ ਨੂੰ ਪ੍ਰਾਪਤ ਨਹੀਂ ਹੋਇਆ। ਉਹ ਦਸਵੇਂ ਘਰ ਦੇ ਵਿੱਚ ਬੈਠੇ ਹਾਂ ਅਸੀਂ, ਜਿੱਥੇ ਬੈਠਿਆਂ ਦੇ ਸਾਡੇ ਕਾਰਜ ਹੀ ਆਪ ਸਵਾਰੀ ਜਾਂਦਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਦੁਸ਼ਟ ਦੂਤ ਜਨ ਕੀ ਪੈਜ। ਤੇ ਵੱਡਾ ਬਾਦਸ਼ਾਹ ਜਿਹੜਾ ਕਾਲ ਹੈ, ਜਿਹਦੇ ਜਿਹਦਾ ਸਾਰਾ ਸੰਸਾਰ ਹੈ, ਉਹ ਬਾਦਸ਼ਾਹ ਤੇ ਪੰਜੇ ਸ਼ਾਹ ਸਾਡੇ ਵੱਸ ਕੀਤੇ ਹੋਏ ਆ। ਬਾਦਸ਼ਾਹ ਸ਼ਾਹ ਸਭ ਹੁਣ ਤੁਹਾਡੇ ਵੱਸ ਹੈਗੇ ਨੇ ਕਿ ਤੁਸੀਂ ਉਹਨਾਂ ਦੇ ਵੱਸ ਹੋ? ਸ਼ਾਮ ਨੂੰ ਪੰਜ ਵਜੇ ਤੁਹਾਨੂੰ ਕਰਕੇ ਵੱਸ ਕਹਿੰਦੇ ਲੈ ਆ ਫਿਰ ਪਿਆਲੀ, ਲੈ ਆ ਫਿਰ ਪੋਸਤ, ਲਿਆ ਫਿਰ ਮਾਸ ਬੱਕਰਾ, ਤੇ ਫਿਰ ਤਾਂ ਉਹਨਾਂ ਦੇ ਵੱਸ ਜੇ, ਠੀਕ ਹੈ ਕਿ ਨਹੀਂ? ਤੇ ਫਿਰ ਆਪਦੇ ਆਪ ਨੂੰ ਮਾੜਾ ਨਹੀਂ ਕਹਿਣਾ ਹੁੰਦਾ, ਫਿਰ ਦੂਜਿਆਂ ਦੀਆਂ ਧਾਰਨਾ ਦਿੰਦੇ, ਉਹ ਵੀ ਪੀਂਦੇ ਆ, ਉਹ ਵੀ ਖਾਂਦੇ ਆ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਕਹਿ ਰਿਹਾ ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ। ਮੇਰਾ ਖਾਲਸਾ ਤਾਂ ਅਲਪਹਾਰੀ ਹੈ, ਸੁਲਪ ਜੀ ਨਿੰਦਰਾ ਲੈਂਦਾ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਅਸਤਰ ਵੀ ਚਲਾਉਂਦਾ, ਸ਼ਸਤਰ ਵੀ ਚਲਾਉਂਦਾ ਤੇ ਗ੍ਰਸਤ ਵੀ ਪਾਲ ਲੈਂਦਾ। ਕੱਲਾ ਇਹ ਨਹੀਂ ਹੈਗਾ ਕੱਲਾ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਤੀਰ ਕਮਾਨ ਹੀ ਚਲਾਉਂਦਾ, ਗ੍ਰਸਤ ਵੀ ਪਾਲਦਾ ਹੈ ਤੇ ਆਪ ਦੇ ਬੱਚਿਆਂ ਨੂੰ, ਆਉਣ ਵਾਲੀਆਂ ਕੁਲਾਂ ਨੂੰ ਵੀ ਐਸੇ ਸਿਰੜੇ ਧਰਮੀ ਯੋਧੇ ਪੈਦਾ ਕਰ ਦਿੱਤਾ। ਤੇ ਸਾਡੀਆਂ ਅੱਜ ਕੁਲਾਂ, ਸਾਡੇ ਪਰਿਵਾਰ ਵੇਖੋਗਾ ਕਿੰਨੇ ਕੁ ਧਰਮੀ ਯੋਧੇ ਨੇ, ਬੱਚੇ ਸਾਡੇ ਨਾਮ ਜਪਦੇ ਆ। ਵਿਚਾਰ ਕੇ ਦੇਖੋ, ਅੱਜ ਤੁਸੀਂ ਆਏ ਹੋ, ਗੁਰੂ ਦੀ ਸਿੱਖਿਆ ਲੈਣੀ ਆਏ ਹੋ ਇੱਥੇ, ਕਿੰਨੇ ਕੁ ਤੁਹਾਡੇ ਬੱਚੇ ਜਿਹੜੇ ਗੁਰਬਾਣੀ ਪੜ੍ਹਦੇ ਆ? ਬਹੁਤ ਵਿਰਲੇ। ਕਿੰਨੇ ਕੁ ਬੱਚੇ ਆ ਜਿਹੜੇ ਨਾਮ ਜਪ ਕਰਦੇ ਆ? ਖੰਡੇ ਬਾਟੇ ਦੀ ਪੌਲ ਪਾਸੇ ਨੂੰ ਅਸੀਂ ਤੁਰ ਰਹੇ ਹਾਂ। ਗੁਰਮੁਖ ਪਿਆਰਿਓ, ਜੇ ਅਸੀਂ ਆਪਦੀਆਂ ਕੁਲਾਂ ਨਾ ਸੰਭਾਲੀਆਂ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਫਿਰ ਅਸੀਂ ਜ਼ਿੰਮੇਵਾਰ ਦੂਜਿਆਂ ਨੂੰ ਕਹਿੰਦੇ ਆ ਉਹ ਧਰਮ ਬਦਲਦੇ ਆ ਜੀ, ਉਹ ਡੇਰਿਆਂ ਤੇ ਜਾਂਦੇ ਆ ਜੀ, ਉਹ ਉੱਥੇ ਲੈ ਜਾਂਦੇ ਆ, ਉੱਥੇ ਲੈ ਜਾਂਦੇ। ਤੁਸੀਂ ਆਪ ਨਾਮ ਜਪ ਕਰੋ, ਆਪ ਦੇ ਘਰ ਦੇ ਵਿੱਚ ਤਾਂ ਆਪ ਪ੍ਰਚਾਰ ਕਰੋ, ਘੱਟੋ ਘੱਟ ਆਪ ਦਾ ਘਰ ਪਰਿਵਾਰ ਰਿਸ਼ਤੇਦਾਰੀ 'ਚ ਨਹੀਂ ਜੇ ਅਸੀਂ ਸਿਮਰਨ ਕਰ ਸਕਦੇ, ਕਰਾ ਸਕਦੇ। ਇਸ ਕਰਕੇ ਨਸ਼ਿਆਂ ਨੂੰ, ਵਿਖਾਵੇ ਨੂੰ, ਆ ਜਿਹੜਾ ਸਾਡਾ ਵਿਆਹਾਂ ਦੇ ਵਿੱਚ ਅਸੀਂ ਉੱਥੇ ਨਸ਼ਿਆਂ ਦੇ ਦਰਿਆ ਚਲਾਉਣੇ ਆ, ਨਾਲੇ ਅਸੀਂ ਉੱਥੇ ਵੇਸਵਾਵਾਂ ਦੇ ਨਾਚ ਕਰਾਉਣੇ ਆ, ਜੋ ਜਹਾਨ ਦਾ ਮਾਸ ਵੱਢ ਦਿੰਨੇ ਆ, ਤੇ ਕਰਦੇ ਕੀ ਆ ਜੀ? ਧੀ ਪੁੱਤਰ ਨੂੰ ਸੁੱਖ ਸ਼ਾਂਤੀ ਦਿਆ ਜੇ। ਇੱਕ ਧੀ ਪੁੱਤਰ ਦੇ ਸੰਜੋਗ ਦੇ ਉੱਪਰ ਮਹਿੰਗੀ ਦਾਰੂ ਚੱਲੇ, ਕੋਈ ਪੰਜ ਲੱਖ ਦੀ ਤਾਂ ਦਾਰੂ ਚਲਾਤੀ, ਉਧਰੋਂ ਨਚਈਏ ਨਚਾ ਦਿੱਤੇ, ਉਧਰੋਂ ਪਤਾ ਨਹੀਂ ਕਿੰਨਾ ਮਾਸ ਵੱਢ ਦਿੱਤਾ ਤੇ ਕਹਿੰਦੇ ਜੀ ਧੀ ਪੁੱਤਰ ਦੀ ਸੰਤੋਖ ਬਖਸ਼ਿਆ ਜੀ। ਆਪਦੇ ਦਾਦਿਆਂ ਦੀਆਂ ਪੜਦਾਦਿਆਂ ਦੀਆਂ ਵਿਆਹਾਂ ਵਾਲੀਆਂ ਐਲਬਮਾਂ ਕੱਢ ਕੇ ਦੇਖੋ, ਸਾਡੇ ਮਾਪੇ ਦੇ ਕਿਤੇ ਇਸ ਤਰ੍ਹਾਂ ਵਿਆਹ ਹੋਇਆ?